ਲਓ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ Jagtar Jajjal। ਅੱਜ ਤੁਹਾਨੂੰ ਸਬਜ਼ੀ ਦਿਖਾਉਣ ਲੱਗੇ ਆਂ ਵੀ ਆਪਾਂ ਮੂਲੀ ਲਾਈ ਹੋਈ ਆ ਤੇ ਨਾਲੇ ਆਪਾਂ ਗੋਭੀ ਲਾਤੀ। ਉਹ ਜੱਗਾ ਸਿੰਘ ਦਵਾਈ ਛਿੜਕ ਰਹੇ ਆ, ਫੰਗੀਸਾਈਡ। ਜੋ ਗੋਭੀ ਹੈ ਤੇ ਫੰਗੀਸਾਈਡ ਆਪਣਾ ਛਿੜਕਣ ਦਾ ਟਾਈਮ ਹੈ ਹੁਣ, ਤੇ ਸੁੰਡੀ ਵਾਲੀ ਦਵਾਈ ਤੇ ਫੰਗੀਸਾਈਡ। ਗੋਭੀ ਆਪਣੀ ਕਾਮਯਾਬ ਹੋ ਗਈ। ਲਓ ਬਾਈ ਜੀ, ਮੂਲੀ ਜਿਹੜੀ ਆਪਾਂ ਬੀਜੀ ਹੈ ਨਾ, ਇਹ ਸਾਰੀ ਪਹਿਲਾਂ ਗੋਡਾ ਗਡਾਈ ਕਰੀ ਹੈ ਇਹਦੀ। ਇਹ ਸਾਰੀਆਂ ਗੁੱਡਤੀਆਂ ਆਪਾਂ ਮੂਲੀਆਂ ਤੇ ਸਿੰਜੈਂਟਾ ਕੰਪਨੀ ਦੀਆਂ ਆਪਾਂ ਮੂਲੀਆਂ ਲਾਈਆਂ ਆ। ਤੁਹਾਨੂੰ ਦਿਖਾ ਰਹੇ ਵਿੱਚ ਸਾਹਮਣੇ ਸਿੰਜੈਂਟਾ ਕੰਪਨੀ। ਇਹ ਆਇਆ ਆਪਾਂ ਨੂੰ ਰੇਟ 470 ਰੁਪਈਆਂ ਦਾ ਪੈਕਟ ਤੇ ਆਹ ਰੇਟ ਲਿਖਿਆ ਪਿਆ ਤੇ 730 ਰੁਪਏ। ਤੇ ਮੰਗਣਗੇ ਸੋਥੋਂ ਕੋਈ 550 ਤੇ 500 ਤੋਂ ਘੱਟ ਦਿੰਦੇ ਨਹੀਂ। ਮੈਂ ਲਿਆ 470 ਰੁਪਈਆਂ ਦਾ ਪੈਕਟ ਤੇ ਮੂਲੀ ਆਪਣੀ ਕਾਮਯਾਬ ਹੋ ਗਈ। ਆਹ ਵੱਟਾਂ ਸਾਰੀਆਂ ਆ ਨਾ ਆਪਾਂ ਜਦੋਂ ਗੁੱਡਤੀਆਂ ਮੂਲੀਆਂ, ਕਿਉਂ ਮੂਲੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਸੀ, ਮਿੱਟੀ ਭਾਲਦੀਆਂ ਸੀ ਇਹ। ਇਹਦੀ ਜੜ ਦੇ ਨਾਲ ਮਿੱਟੀ ਲਾਉਣੀ ਜ਼ਰੂਰੀ ਹੈ। ਜਿਹੜੀ ਮੂਲੀ ਹੁੰਦੀ ਹੈ ਨਾ, ਲਾਉਣੀ ਜ਼ਰੂਰੀ ਆਏ ਹੈ। ਹੁਣ ਆਹ ਜਿਹੜੀਆਂ ਮੂਲੀਆਂ ਆਈਆਂ, ਮਤਲਬ ਟੇਢੀਆਂ ਹੋਣ ਲੱਗ ਗਈਆਂ। ਆਹ ਮੂਲੀਆਂ ਆਹ ਟੇਢੀ ਹੋਈ ਪਈ ਹੈ ਨਾ, ਮੂਲੀ ਬਣਨੀ ਸ਼ੁਰੂ ਹੋ ਗਈ, ਆਹ ਟੇਢੀ ਹੋ ਗਈ। ਜੇ ਆਪਾਂ ਮਿੱਟੀ ਇੱਧਰੋਂ ਲਾਵਾਂਗੇ ਤੇ ਦੋਨੇ ਸਾਈਡਾਂ ਤੋਂ, ਤੇ ਮੂਲੀ ਸਿੱਧੀ ਹੋ ਜਾਣੀ ਬਿਲਕੁਲ। ਤਾਂ ਕਰਕੇ ਜਦੋਂ ਆਪਣੀਆਂ ਮੂਲੀ ਚੱਲ ਪਈ ਤੇ ਨਾਲ ਦੀ ਨਾਲ ਆਪਾਂ ਇਹਦੇ ਮਿੱਟੀ ਲਾਓ ਦੋਨੇ ਸਾਈਡਾਂ ਤੇ, ਤੇ ਫੰਗੀਸਾਈਡ ਛਿੜਕਣਾ ਪਊ। ਆਪਾਂ ਛਿੜਕਤਾ ਫੰਗੀਸਾਈਡ, 50 ਗ੍ਰਾਮ ਫੰਗੀਸਾਈਡ ਪਾਇਆ ਤੇ 50 ਗ੍ਰਾਮ ਪਾਤੀ ਮੋਨੋ। ਇਹ ਭੂੰਡੀ ਵੱਧ ਪੈਂਦੀ ਹੈ ਇਹਨੂੰ ਤੇ ਭੂੰਡੀ ਤੋਂ ਛਿੜਕਤੀ ਆਪਾਂ ਦਵਾਈ। ਉਸ ਤੋਂ ਬਾਅਦ ਹੁਣ ਆਪਾਂ ਕੀ ਕਰਨਾ, ਸੁੰਡੀ ਵਾਲੀ ਛਿੜਕਣੀ ਪਊ ਆਪਾਂ ਨੂੰ। ਸੁੰਡੀ ਪੈਣੀ ਸ਼ੁਰੂ ਹੋ ਗਈ ਤੇ ਸੁੰਡੀ ਵਾਲੀ ਦਵਾਈ ਛਿੜਕਾਂਗੇ। ਜਿਹੜੀਆਂ ਵੱਟਾਂ ਨਾਲ ਗੋਡਾ ਗਡਾਈ ਕਰਕੇ ਆਹ ਵੱਟਾਂ ਨਾਲ ਮਿੱਟੀ ਲਾਤੀ, ਇਹਨਾਂ ਨਾਲ ਹੁਣ ਤਾਜ਼ੀ ਮਿੱਟੀ ਲਾਈ ਆਪਾਂ। ਆਹ ਵੱਟਾਂ ਨਾਲ ਮਿੱਟੀ ਲਾ ਕੇ ਇਹ ਹੱਥਾਂ ਵਾਲੇ ਜਿੰਦਰੇ ਨਾਲ ਲਾਈ ਹੈ ਮਿੱਟੀ। ਜਿੰਦਰੇ ਨਾਲ ਲਾ ਕੇ ਉਸ ਤੋਂ ਬਾਅਦ ਕਈ ਵਾਰੀ ਕੋਈ ਮੂਲੀ ਦੱਬੀ ਜਾਂਦੀ ਆ, ਆਪਾਂ ਸੈੱਟ ਕਰ ਲਾਂਗੇ। ਤੇ ਆਹ ਮੂਲੀਆਂ ਨਾਲ ਦੀ ਨਾਲ ਲਾਤੀਆਂ ਮੈਂ। ਇਹ 15 ਦਿਨ ਲੇਟ ਲਾਂਗਾ ਵੀ ਜਦੋਂ ਆਹ ਮੁੱਕਣ ਲੱਗੀਆਂ ਮੂਲੀਆਂ ਆਹ ਵਾਲੀਆਂ ਤੇ ਆਹ ਤਿਆਰ ਹੋ ਜਾਣਗੀਆਂ ਮਗਰੋਂ।
ਤੇ ਇੱਧਰ ਆਪਾਂ ਜਿਹੜੀ ਗੋਭੀ ਲਾਈ ਹੈ, ਉਹ ਵੀ ਤੁਹਾਨੂੰ ਦਿਖਾਉਣਾ ਚੰਗੀ ਤਰ੍ਹਾਂ ਮੈਂ। ਹੁਣ ਉਹ ਫੰਗੀ ਸਾਈਡ ਛਿੜਕ ਰਿਹਾ ਤੇ ਫੰਗੀ ਸਾਈਡ ਮਾਰ ਕੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਅੱਜ ਤਾਂ ਨਹੀਂ ਹੈਗੀ, ਦੇਖ ਲਈ ਆਪਾਂ ਸੁੰਡੀ, ਤੇ 2 ਦਿਨ ਬਾਅਦ ਕੋਈ ਸੁੰਡੀ, ਇਹ ਗੇੜਾ ਤਾਂ ਮਾਈ ਮਾਰਨਾ ਪੈਂਦਾ ਹੁੰਦਾ ਕੋਈ ਵੀ ਕੰਮ ਚਲਾਈਏ ਆਪਾਂ। ਹੁਣ ਗੋਭੀ ਤਾਂ ਹੀ ਕਾਮਯਾਬ ਹੁੰਦੀ ਹੈ ਨਾ। ਹੁਣ ਇਹਨੂੰ ਪਾਣੀ ਲਾਤਾ, ਬੂਝੇ ਚੱਲ ਪਏ। ਇਸ ਤੋਂ ਬਾਅਦ ਆਪਾਂ ਪਾਣੀ ਨਹੀਂ ਜ਼ਿਆਦਾ ਲਾਉਂਦੇ, ਇਹਨੂੰ ਸੁਕਾ ਕੇ ਨਾ ਜਮਾਂ ਧਰਤੀ ਚਿੱਟੀ ਹੋ ਗਈ ਜਦੋਂ, ਉਸ ਤੋਂ ਬਾਅਦ ਫੇਰ ਉਹ ਕਰਾਂਗੇ, ਪਾਣੀ ਲਾਵਾਂਗੇ। ਪਾਣੀ ਨਹੀਂ ਲਾਉਂਦੇ ਵੀ ਗੁੱਡਾ ਗਡਾਈ ਇਹਦੀ ਕਰਕੇ ਸਾਰੀ ਗੋਭੀ ਦੀ, ਤੇ ਉਸ ਤੋਂ ਬਾਅਦ ਮਿੱਟੀ ਲਾਵਾਂਗੇ। ਜਿਵੇਂ ਆਪਾਂ ਮੂਲੀਆਂ ਨੂੰ ਮਿੱਟੀ ਲਾਈ ਹੈ, ਗੋਭੀ ਦੇ ਨਾਲ ਵੀ ਮਿੱਟੀ ਲੱਗਣੀ ਹੈ। ਫਿਰ ਇੱਕ ਤਾਂ ਸਿੱਧੇ ਬੂਝੇ ਹੋ ਜਾਣਗੇ ਇਹ। ਮਿੱਟੀ ਜ਼ਰੂਰੀ ਹੈ ਜੜ੍ਹਾਂ ਨੂੰ ਲੱਗਣੀ, ਕਿਉਂ ਡੰਡਲ ਇਹਦਾ ਬਣ ਜਾਂਦਾ। ਤੇ ਹੁਣ ਆਪਾਂ ਲਾਉਣੀ ਗੰਢੀ। ਆਹ ਲੈ ਕੇ ਆਏ ਗੰਢੀ। ਇਹ ਗੰਢੀ ਆਪਾਂ ਲਿਆਂਦੀ ਹੈ 50 ਰੁਪਏ ਕਿੱਲੋ। ਕਿਉਂ ਜੇ ਤਾਂ ਆਪਾਂ ਲਿਆਈਏ ਇਹੋ ਜਿਹੇ ਮੰਨ ਲਾ ਆਹ ਚੀਜ਼ਾਂ, ਇੱਕ ਮਿੰਟ ਦੇਖਦਾ ਮੈਂ। ਆਹ ਗੰਢੇ ਆ, ਇਹ ਮੋਟੇ ਜ਼ਿਆਦੇ ਆ, ਵੀ ਬਾਹਲੇ ਮੋਟੇ ਲਿਆਉਣ ਦਾ ਆਪਾਂ ਨੂੰ ਫਾਇਦਾ ਨਹੀਂ। ਇਹੋ ਜਿਹੀ ਗੰਢੀ ਮਿਲ ਜੇ ਨਾ 50 ਰੁਪਏ, ਕੋਈ ਮਾੜੀ ਨਹੀਂ। 100 ਰੁਪਏ ਵੀ ਮਿਲਦੀ ਹੈ, 80 ਰੁਪਏ ਵੀ ਮਿਲਦੀ ਹੈ। ਦੇਖੋ ਦੇਖ ਲਾਉਂਦੇ ਆ ਆਪਦਾ ਆਪਦਾ ਰੇਟ। ਤੇ ਹੁਣ ਆਪਾਂ ਵੈਰਾਈਟੀਆਂ ਦੇ ਵਿੱਚ ਇੱਕ ਤਾਂ ਮੂਲੀ ਹੋ ਗਈ, ਇਹ ਆਪਣੀ ਚੱਲ ਪਈ ਕਾਮਯਾਬ ਹੋ ਗਈ, ਤੇ ਆਪਣੀ ਗੋਭੀ ਇਹ ਕਾਮਯਾਬ ਹੋ ਗਈ। ਹੁਣ ਮੈਂ ਸਿੱਧੀ ਤੁਹਾਨੂੰ ਦਿਖਾਈ ਜਾਂਦਾ ਵੱਟਾਂ ਐ, ਮੈਂ ਟੇਢੀਆਂ ਕਰਕੇ ਦਿਖਾਉਣਾ। ਇੱਧਰੋਂ ਵੀ ਚੌਂਕਦੀ ਟੇਢੇ ਤੋਂ ਵੀ। ਆਹ ਦੇਖੋ ਬਾਈ ਜੀ, ਇੱਥੋਂ ਗੋਭੀ ਚੌਂਕਦੀ ਹੈ ਟੇਢੀ, ਕਿਉਂ ਸਿੱਧੀਆਂ ਲਾਈਨਾਂ ਚੋਂ ਦਿਸ ਜਾਂਦੀ ਹੈ। ਤੇ ਆਹ ਆਪਾਂ ਪਾਲਕ ਬੀਜਤੀ ਇੱਥੇ, ਇੱਧਰਲੀ ਸਾਈਡ ਪਾਣੀ ਖੜ੍ਹਾ, ਅੱਧਾ ਕਿੱਲੋ ਇੱਧਰ ਛਿੱਟਾ ਦੇਤਾ ਤੇ ਅੱਧਾ ਕਿੱਲੋ ਦਾ ਇੱਧਰ ਦੇਤਾ ਛਿੱਟਾ। ਇਹਦੇ ਵਿੱਚ ਹੋ ਜੂ ਪਾਲਕ। ਤੇ ਪਾਲਕ ਆਪਣੇ ਕੋਲੇ ਹੈਗੀ ਹੈ ਮੁਲਾਇਮ, ਇਹਦਾ ਨਾਮ ਮੁਲਾਇਮ ਹੈ। ਆਹ ਪਾਲਕ ਲਿਆਂਦੀ ਹੈ। ਤੇ ਇਸ ਤੋਂ ਬਾਅਦ ਇਹਦਾ ਰੇਟ ਹੈਗਾ 530 ਰੁਪਏ ਲਿਖਿਆ, ਤੇ ਆਪਾਂ ਲਿਆਂਦੀ ਇਹ 400 ਰੁਪਏ ਦੇ ਪੈਕਟ। ਤੇ ਇਹ 'ਚ ਆਪਾਂ ਲਾਉਣੀਆਂ ਗੰਢੀਆਂ। ਪਹਿਲਾਂ ਪਾਣੀ ਲਾਇਆ, ਪਾਣੀ ਲਾਉਣ ਤੋਂ ਬਾਅਦ ਆਪਾਂ ਉੱਤੋਂ ਉੱਤੋਂ ਇਹਨੂੰ ਚੌਰਸ ਕਰਕੇ ਕਸੀਏ ਨਾਲ, ਤੇ ਫਿਰ ਉਹ ਤੋਂ ਬਾਅਦ ਆਪਾਂ ਗੰਢੀਆਂ ਲਾਵਾਂਗੇ। ਜੇ ਦੋ ਲਾਈਨਾਂ ਤਾਂ ਲੱਗਣਗੀਆਂ, ਜੇ ਤਿੰਨ ਲਾਈਨਾਂ ਲੱਗਦੀਆਂ ਹੋਣ ਤਿੰਨ ਵੀ ਲਾ ਦਾਂਗੇ ਆਪਾਂ। ਤੇ ਗੰਢੀਆਂ ਆਪਣੀਆਂ ਹਰੇ ਗੰਢੇ ਕਾਮਯਾਬ ਹੋ ਜਾਣਗੇ।
ਤੇ ਤੁਹਾਨੂੰ ਮੰਨ ਲਓ ਆਪਾਂ ਨੂੰ ਪਾਲਕ ਦਾ ਪਤਾ ਸੀ ਵੀ ਕਿਹੜੀ ਪਾਲਕ ਲਾਈ ਹੈ ਤੇ ਕਿਹੜੀ ਮੂਲੀ ਲਾਈ ਹੈ। ਤੇ ਹੁਣ ਗੰਢੀਆਂ ਲਾਉਣੇ ਇੱਕ ਇੱਕ ਇਹ ਗੋਭੀ ਆ ਤੇ ਸਿੰਜੈਂਟਾ ਕੰਪਨੀ ਦੀ ਸਾਰੀ ਵਰਤੀ ਆਪਾਂ ਜ਼ਿਆਦੇ ਤਾਂ। ਤੇ ਅੱਗੇ ਆਪਣਾ ਨਾ ਜਿਹੜੀ ਵੀਡੀਓ ਤੁਸੀਂ ਸੁਣ ਰਹੇ ਹੋ, ਇਹਨੂੰ ਅੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਫੇਸਬੁੱਕ ਤੇ ਇਹਨੂੰ ਫੋਲੋ ਕਰ ਦਿਆ ਕਰੋ। ਅੱਗੇ ਵੀਡੀਓ ਸਾਰੇ ਭਰਾਵਾਂ ਤੱਕ ਪਹੁੰਚ ਜੇ ਵੀ ਆਪਾਂ ਉਹਦਾ ਕਰਕੇ ਅੱਗੇ ਇੱਕ ਦੂਜੇ ਨੂੰ ਦੱਸਾਂਗੇ ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਕੀ ਰੇਟ ਮਿਲੀ ਹੈ ਚੀਜ਼ ਆਪਾਂ ਨੂੰ। ਹੁਣ ਟਾਈਮ ਆ ਲਾਉਣ ਦਾ।